ਸਿਨੋਨਿਮ ਯਾਨੀ ਕਿ ਇੱਕੋ ਜਿਹੇ ਮਤਲਬ ਵਾਲੇ ਸ਼ਬਦ, ਜਿਹਨਾਂ ਦੇ ਸੇਮ ਹੀ ਮਤਲਬ ਹੁੰਦੇ ਨੇ, ਉਹ ਵਰਡ ਹੁੰਦੇ synonyms. ਕੰਪੈਕਟ, ਜਿਵੇਂ ਪਹਿਲਾ ਵਰਡ ਦੇਖੋ, ਇਹਦਾ ਮਤਲਬ ਹੁੰਦਾ ਸੰਖੇਪ ਦੇ ਵਿੱਚ, ਤੇ ਜਿਹੜੇ ਦੂਸਰੇ ਵਰਡ ਜਿਨ੍ਹਾਂ ਦਾ ਸੇਮ ਮਤਲਬ ਉਹ ਹੈ ਕੰਸਾਈਜ਼, ਸ਼ਾਰਟ, ਬਰੀਫ, ਅਬਰਿਜਡ। ਦੂਸਰਾ ਦੇਖੋ ਵਰਡ ਕਨਿੰਗ, ਇਹਦਾ ਮਤਲਬ ਹੁੰਦਾ ਧੋਖੇਬਾਜ਼, ਆਰਟਫੁਲ, ਕਰਾਫਟੀ, ਸਲਾਈ, ਕੈਲਕੂਲੇਟਿੰਗ। ਇਹ ਸਾਰੇ ਮਿਲਦੇ ਜੁਲਦੇ ਹੀ ਸ਼ਬਦ ਨੇ। ਪਰਸੀਕਿਊਸ਼ਨ ਦਾ ਮਤਲਬ ਹੁੰਦਾ ਜ਼ੁਲਮ, ਅਤਿਆਚਾਰ, ਟਾਇਰੈਨੀ, ਕਰੂਅਲਟੀ, ਬਰੂਟੈਲਿਟੀ, ਓਪਰੈਸ਼ਨ, ਫਿਰੋਸਿਟੀ, ਇਹਨਾਂ ਦਾ ਵੀ ਸੇਮ ਹੀ ਮਤਲਬ ਹੁੰਦਾ ਹੈ। ਵਿਦਰ ਦਾ ਮਤਲਬ ਹੁੰਦਾ ਮੁਰਝਾ ਜਾਣਾ, ਕੁਮਲਾ ਜਾਣਾ, ਫੇਡ, ਕਰੋਡ, ਡਿਕਲਾਈਨ, ਡਿਕੇ, ਇਹ ਵੀ ਸੇਮ ਮਤਲਬ ਵਾਲੇ ਹੁੰਦੇ ਆ। ਫੋਰਸੇਕਨ ਦਾ ਮਤਲਬ ਹੁੰਦਾ ਅਨਾਥ, ਛੱਡਿਆ ਹੋਇਆ, ਔਰਫਨ, ਡੈਸਟੀਟਿਊਟ, ਨੀਡੀ, ਇਹ ਵੀ ਸੇਮ ਮਤਲਬ ਵਾਲੇ ਸ਼ਬਦ ਹੁੰਦੇ ਆ। ਤਾਂ ਦੋਸਤੋ, ਪੂਰੀ ਵੀਡੀਓ ਦੇਖਣ ਵਾਸਤੇ ਮੇਰੇ ਚੈਨਲ ਤੇ ਜਾ ਕੇ ਵਰਡ ਪਾਵਰ ਸੀਰੀਜ਼ ਦੇਖੋ, ਤੇ ਜੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ please subscribe the channel and like the video and comment also.